S T F Jalandhar ਦੀ ਪੁਲਿਸ ਪਾਰਟੀ, ਜਿਹਨੂੰ ਏਐਸਆਈ ਕੁਲਦੀਪ ਸਿੰਘ ਲੀਡ ਕਰ ਰਹੇ ਸੀਗੇ, ਚੱਬੇ ਮੋੜ ਤੇ ਨਾਕਾ ਲਾ ਕੇ ਖੜੋਤੇ ਸੀ। ਸਾਡੇ ਇਨਫੋਰਮਰ ਨੇ ਇਨਫੋਰਮੇਸ਼ਨ ਦਿੱਤੀ ਕਿ ਅੰਮ੍ਰਿਤਸਰ ਦੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਅੰਮ੍ਰਿਤਪਾਲ ਹੈ, ਗਗਨਪ੍ਰੀਤ ਹੈ, ਰਣਜੀਤ ਸਿੰਘ ਹੈ, ਜਿਹੜੇ ਅੰਮ੍ਰਿਤਸਰ ਦੇ ਰਹਿਣ ਵਾਲੇ, ਅੱਗੇ ਵੀ ਚਿੱਟੇ ਦਾ ਕਾਫੀ ਜ਼ਿਆਦਾ ਕੰਮ ਕਰਦੇ ਆ ਭਾਰੀ ਮਾਤਰਾ 'ਚ। ਅੱਜ ਵੀ ਇਹ ਆਪਣੀ ਸਵਿਫਟ ਕਾਰ ਤੇ ਸਵਾਰ ਹੋ ਕੇ ਭਾਰੀ ਮਾਤਰਾ 'ਚ ਹੈਰੋਇਨ ਲੈ ਕੇ ਇੱਧਰ ਕਿਤੇ ਦੇਣ ਆ ਰਹੇ ਆ। ਏਐਸਆਈ ਕੁਲਦੀਪ ਸਿੰਘ ਹੁਣਾਂ ਨੇ ਉਸੇ ਵੇਲੇ ਪੁਲ ਨੇ ਪੁਲ ਦੇ ਉੱਪਰ, ਸੂਏ ਦੇ ਪੁਲ ਦੇ ਉੱਪਰ ਨਾਕਾ ਲਾਇਆ ਤੇ ਉਧਰੋਂ ਸਵਿਫਟ ਕਾਰ ਆ ਗਈ, ਉਹਨੂੰ ਰੋਕ ਕੇ ਚੈੱਕ ਕੀਤਾ, ਤਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ। ਉਹਨਾਂ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਜੀ, ਅੱਛਾ ਸਰ, ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈਗੀ?
ਨੌਜਵਾਨ ਹੈ ਜੀ, ਤੇਈ, ਚੌਵੀ, ਪੱਚੀ ਸਾਲ ਦੇ, ਪੱਚੀ ਛੱਬੀ ਸਾਲ ਦੇ ਜੀ।
ਹੂੰ। ਅੱਛਾ, ਇਹਦੇ ਬਾਰੇ ਕੋਈ ਇਹਨਾਂ ਨੇ ਮਾੜਾ ਮੋਟਾ ਹਿੰਟ ਦਿੱਤਾ ਕਿ ਅਸੀਂ ਕਿੱਥੋਂ ਲਿਆਂਦੀ ਤੇ ਕਿੱਥੇ ਦੇਣੀ?
ਨਹੀਂ, ਇਹ ਪੁੱਛਗਿੱਛ ਜੇ ਕਰਨੀ ਹੈ ਜੀ, ਇਹ ਸਵੇਰੇ ਇਹਨਾਂ ਰਿਮਾਂਡ ਲੈ ਕੇ ਮਜ਼ੀਦ ਪੁੱਛਗਿੱਛ ਹੋਊਗੀ, ਕਿੱਥੋਂ ਮਾਲ ਲੈ ਕੇ ਆਏ, ਕਿੱਥੇ ਦੇਣ ਜਾਣਾ ਇਹਨਾਂ ਨੇ।
ਜੀ।
ਹੋਰ ਵੀ ਰਿਕਵਰੀ ਹੋ ਸਕਦੀ ਹੈ ਇਹਨਾਂ ਕੋਲੋਂ।
ਸਰ, ਪਾਕਿਸਤਾਨ ਦੇ ਨਾਲ ਲਿੰਕ ਹੋ ਸਕਦੀ ਇਹਨਾਂ
ਹੋ ਸਕਦੇ ਆ ਜੀ, ਮੇਬੀ ਹੋ ਸਕਦੇ ਆ।
ਕਿਹਦੇ ਨਾਲ?
ਜਿਹੜੇ ਉਧਰ ਏਜੰਸੀਆਂ ਬੈਠੀਆਂ ਜੀ, ਜਿਹੜੇ ਚਿੱਟਾ ਸਪਲਾਈ ਕਰਦੇ, ਇੱਧਰ ਬਾਰਡਰ ਤੋਂ ਕ੍ਰਾਸ ਕਰਦੇ, ਹੋ ਸਕਦਾ ਇਹਨਾਂ ਨਾਲ ਹੋਣ। ਬਾਕੀ ਇਹ ਪੁੱਛਗਿੱਛ ਦਾ ਮੈਟਰ ਹੈ ਜੀ ਇਹ।
ਅੱਛਾ ਸਰ, ਕਿੰਨੀ ਕੀ ਜਦੋਜਹਿਦ ਕਰਨੀ ਪਈ ਇਹਨਾਂ ਨੂੰ ਕਾਬੂ ਕਰਨ?
ਨਹੀਂ, ਕੋਈ ਜ਼ਿਆਦਾ ਨਹੀਂ ਕਰਨੀ ਪਈ ਜੀ, ਕਾਬੂ ਕਰ ਲਿਆ ਸੀ। ਪੁਲਿਸ ਪੁਲਿਸ ਪਾਰਟੀ 'ਚ ਚੌਦਾਂ ਪੰਦਰਾਂ ਮੈਂਬਰ ਸੀਗੇ ਤੇ ਕਾਬੂ ਕੀਤੇ ਗਏ, ਆਰਾਮ ਨਾਲ ਕਰ ਲਏ ਜੀ।
ਕਿਹੜੀ ਗੱਡੀ ਤੇ?
ਇਹ ਸਵਿਫਟ ਕਾਰ ਤੇ ਆਏ ਸੀ।